ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਕੋਟ-ਕੋਟ ਪ੍ਰਣਾਮ। ਸਾਰੀ ਮਨੁੱਖਤਾ ਵਾਸਤੇ ਜੋ ਉਹ ਸਾਨੂੰ ਸੁਨੇਹਾ ਦੇ ਗਏ ਆ, ਉਹਦੇ ਵਿੱਚ ਜਿਹੜੀ ਉਹਨਾਂ ਨੇ ਪਹਿਲੀ ਗੱਲ ਦੱਸੀ ਆ, ਕਹਿੰਦੇ ਸਿੱਦਕ ਨਾ ਹਾਰੀ, ਸਬਰ ਜ਼ਰੂਰ ਰੱਖੀ। ਜਿਹੜੀ ਉਹਨਾਂ ਨੇ ਸਭ ਤੋਂ ਵੱਡੀ ਚੀਜ਼ ਸਾਨੂੰ ਸਿਖਾਈ ਆ, ਉਹ ਇਹ ਆ ਕਿ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਆ, ਕੋਈ ਚਾਰ ਵਾਰ ਕਰੇ ਉਹ ਸਹਿਣੇ ਆ। ਵਾਰ ਜ਼ਰੂਰੀ ਨਹੀਂ ਹੁੰਦਾ ਤਲਵਾਰ ਦਾ ਹੀ ਹੁੰਦਾ ਜਾਂ ਗੋਲੀ ਦਾ ਹੀ ਹੁੰਦਾ, ਵਾਰ ਸਾਡੀ ਮਾਨਸਿਕਤਾ ਦਾ ਵੀ ਹੋ ਸਕਦਾ। ਕਹਿੰਦੇ ਜੇ ਤੈਨੂੰ ਕੋਈ ਇੱਕ ਵਾਰ ਕਰੇ ਉਹ ਸਹਿ ਲਾ। ਗੁਰੂ ਸਾਹਿਬ ਕਹਿੰਦੇ ਜੇ ਕੋਈ ਦੂਜਾ ਵਾਰ ਕਰੇ ਉਹ ਵੀ ਸਹਿ ਲਾ, ਜੇ ਕੋਈ ਤੀਜਾ ਵਾਰ ਕਰੇ ਉਹ ਵੀ ਸਹਿ ਲਾ ਹੱਸ ਕੇ। ਤੇ ਫਿਰ ਗੁਰੂ ਸਾਹਿਬ ਨੂੰ ਪੁੱਛਿਆ ਜਾਵੇ ਜੇ ਕੋਈ ਚੌਥਾ ਵਾਰ ਕਰੇ, ਤੇ ਗੁਰੂ ਸਾਹਿਬ ਕਹਿੰਦੇ ਆ ਫਿਰ ਪਰਮਾਤਮਾ ਦੀ ਚੱਕੀ ਚੱਲਦੀ ਆ ਤੇ ਉਹ ਇੰਨਾ ਕੁ ਬਰੀਕ ਪੀਸਦੀ ਆ, ਫਿਰ ਬੰਦੇ ਨੂੰ ਆਪਣੀ ਇੱਕ ਇੱਕ ਗੱਲ ਦਾ ਅਹਿਸਾਸ ਹੋਣ ਲੱਗਦਾ। ਗੁਰੂ ਸਾਹਿਬ ਤੱਤਾ ਰੇਤਾ ਤੱਤੀ ਤਵੀ, ਤੇ ਤੁਸਾਂ ਨੇ ਉਹਨਾਂ ਨੂੰ ਵੀ ਠਾਰ ਦਿੱਤਾ ਆਪਣੇ ਸਿੱਦਕ ਦੇ ਨਾਲ। ਮੈਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਕਹਾਣੀ ਸਾਂਝੀ ਕਰਦਾ। ਕਹਿੰਦੇ ਆ ਜਿਹੜੀਆਂ ਮੁਸ਼ਕਲਾਂ ਏ ਨਾ ਬੰਦੇ ਤੇ ਆਉਂਦੀਆਂ, ਜਿਹੜੇ ਮਰ ਜਾਂਦੇ ਮੁਰਦੇ ਨੇ ਉਹਨਾਂ ਤੇ ਮੁਸ਼ਕਲਾਂ ਨਹੀਂ ਆਉਂਦੀਆਂ। ਕਿਸੇ ਥਾਂ ਤੇ ਮਲਬਾ ਪਿਆ ਸੀਗਾ ਤੇ ਮਲਬੇ ਦੇ ਵਿੱਚ ਜਿੱਥੇ ਪਿਆ ਹੁੰਦਾ ਉਹਦੇ ਵਿੱਚ ਜਿਹੜੀ ਮਿੱਟੀ ਹੁੰਦੀ ਉੱਥੇ ਆਪਣੇ ਆਪ ਹੀ ਫੁੱਲ ਫੁੱਲ ਉੱਗ ਪੈਂਦੇ ਆ। ਉੱਥੇ ਜੰਗਲੀ ਫੁੱਲ ਉੱਗੇ ਪਏ ਸੀ ਤੇ ਉਹਨਾਂ ਦੇ ਵਿੱਚ ਇੱਕ ਫੁੱਲ ਸੀ, ਉਹ ਬਾਹਰ ਫੁੱਲਾਂ ਨੂੰ ਦੇਖੇ, ਉਹ ਗੁਲਾਬ ਦੇ ਫੁੱਲ ਸੀ ਜਿਹੜੇ ਬਾਹਰ ਸੀ। ਤੇ ਉਹ ਕਹੇ ਆਪਣੇ ਨਾਲ ਦੇ ਭਰਾਵਾਂ ਨੂੰ ਕਿ ਗੁਲਾਬ ਦਾ ਫੁੱਲ ਕਿੱਡਾ ਸੋਹਣਾ, ਮੈਂ ਇਹਨਾਂ ਵਰਗਾ ਨਹੀਂ ਬਣ ਸਕਦਾ। ਤੇ ਉਹ ਕਹਿੰਦੇ ਜਿਹੜੇ ਨਾਲ ਦੇ ਫੁੱਲ ਸੀ ਉਹ ਕਹਿ ਨਾ ਨਾ ਭਰਾਵਾ, ਤੂੰ ਵੇਖਿਆ ਨਹੀਂ ਇਹਨਾਂ ਦਾ ਬਾਹਰ ਕੀ ਹਾਲ ਹੁੰਦਾ, ਅਸੀਂ ਤੇ ਬਚੇ ਰਹਿੰਦੇ ਆ ਮੀਂਹ ਹਨੇਰੀ ਤੋਂ, ਧੁੱਪ ਤੋਂ ਸਾਡਾ ਬਚਾਅ ਰਹਿੰਦਾ ਵਾ, ਪਰ ਜਿਹੜਾ ਗੁਲਾਬ ਦਾ ਫੁੱਲ ਆ ਇਹਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਕਹਿੰਦੇ ਉਹਦੇ ਮਨ 'ਚ ਤਲਬ ਬੜੀ ਉੱਠੀ ਕਿਤੇ ਮੈਂ ਵੀ ਗੁਲਾਬ ਦਾ ਫੁੱਲ ਬਣ ਜਾ। ਰਾਤ ਨੂੰ ਅਰਦਾਸ ਕੀਤੀ, ਸੱਚੇ ਪਾਤਸ਼ਾਹ ਮੈਨੂੰ ਵੀ ਗੁਲਾਬ ਦਾ ਫੁੱਲ ਬਣਾ ਦੇ। ਕਹਾਣੀ ਦੇ ਜਰੀਏ ਦੇ ਨਾਲ ਕਹਿੰਦੇ ਉਹ ਸਵੇਰੇ ਉੱਠਿਆ ਤੇ ਬਾਹਰ ਗੁਲਾਬ ਦੇ ਫੁੱਲ ਵਾਂਗੂ ਖਿੜਿਆ ਪਿਆ ਤੇ ਸਭ ਤੋਂ ਪਹਿਲਾਂ ਆਇਆ ਤੇ ਬੱਚੇ ਨੇ ਹੱਲੇ ਫੁੱਲ ਬਣਿਆ ਵੀ ਨਹੀਂ, ਉਹਨੇ ਉਹਦੀ ਪੰਖੜੀ ਨੂੰ ਤੋੜ ਲਿਆ ਤੇ ਬੜੀ ਚੀਕ ਨਿਕਲੀ। ਕਹਿੰਦਾ ਹਾਏ ਇਹ ਕੀ ਹੋ ਗਿਆ। ਦੁਪਹਿਰ ਹੋਈ, ਸ਼ਾਮ ਹੋਈ, ਸ਼ਾਮ ਤੱਕ ਇੱਕ ਜਿਹੜਾ ਫੁੱਲ ਖਿੜਿਆ ਸੀ ਉਹ ਆਪਣੇ ਆਪ ਨੂੰ ਵੇਖ ਕੇ ਬਹੁਤ ਖੁਸ਼ ਹੋਵੇ ਤੇ ਕਹਿੰਦਾ ਮੇਰੇ ਦਿਲ ਦੀ ਤਮੰਨਾ ਪੂਰੀ ਹੋ ਗਈ, ਅੱਜ ਮੈਂ ਵੀ ਖਿੜਿਆ ਪਿਆ, ਕਿੰਨਾ ਸੋਹਣਾ ਲੱਗਣ ਡਿਆ ਮੈਂ। ਆਪਣੇ ਆਪ ਨੂੰ ਵੇਖ ਵੇਖ ਕੇ ਖੁਸ਼ ਹੋਵੇ। ਤੇ ਸ਼ਾਮ ਨੂੰ ਮੀਂਹ ਹਨੇਰੀ ਜਦੋਂ ਆਈ, ਝੱਖੜ ਆਇਆ ਤੇ ਕਹਿੰਦੇ ਆ ਫੁੱਲ ਦੀ ਇੱਕ ਇੱਕ ਡੰਡੀ, ਇੱਕ ਇੱਕ ਤਿਨਕਾ ਤਿਨਕਾ ਖਿਲਰਿਆ ਪਿਆ ਐਂ ਕਰਕੇ। ਤੇ ਜਿਹੜੇ ਇੱਟਾਂ ਦੇ ਅੰਦਰ ਉਹਦੇ ਪੁਰਾਣੇ ਫੁੱਲ ਸੀ, ਜੰਗਲੀ ਉਹਦੇ ਭਰਾ ਸੀ, ਉਹ ਕਹਿੰਦੇ ਹਾਂ ਕਰ ਹਾਂ ਗੱਲ, ਕਿਹਾ ਸੀ ਤੈਨੂੰ, ਦੱਸਿਆ ਸੀ ਕਿ ਨਾ ਬਣ ਗੁਲਾਬ, ਵੇਖਿਆ ਗੁਲਾਬ ਬਣ ਕੇ ਕੀ ਹਾਲ ਹੋਇਆ ਤੇਰਾ, ਅੱਜ ਵੇਖ ਕਿੱਥੇ ਪਿਆ ਵਾਂ। ਤੇ ਜਿਹੜਾ ਉਹਨੇ ਫੁੱਲ ਨੇ ਜਵਾਬ ਦਿੱਤਾ ਉਹ ਬੜਾ ਖੂਬਸੂਰਤ ਸੀ। ਕਹਿੰਦਾ ਤੁਸੀਂ ਮਰ ਮਰ ਕੇ ਜੀਂਦੇ ਜੇ, ਮੈਂ ਜੀ ਕੇ ਮਰਿਆ ਵਾਂ। ਆ ਜਿਹੜਾ ਮੈਂ ਇੱਕ ਇੱਕ ਦਿਨ ਜੀਆ ਵਾ ਇਹਦੇ ਵਰਗੀ ਕੋਈ ਰੀਸ ਨਹੀਂ, ਮੇਰੀ ਆਪਣੀ ਜ਼ਿੰਦਗੀ ਸਾਰੀ ਵੀ ਲੰਘ ਜਾਂਦੀ, ਮੈਂ ਇਸ ਤਰ੍ਹਾਂ ਦੀ ਜ਼ਿੰਦਗੀ ਨਹੀਂ ਜੀ ਸਕਦਾ। ਤੇ ਕਹਿੰਦਾ ਕੋਈ ਗੱਲ ਨਹੀਂ, ਕੱਲ ਸਵੇਰ ਚੜ੍ਹਨੀ ਆ ਤੇ ਜਿਹੜੇ ਮੇਰੇ ਦਾਣੇ ਖਿਲਰੇ ਆ ਇਹਨਾਂ ਨੇ ਫੇਰ ਉਗਣਾ ਵਾ, ਮੇਰੀ ਫੇਰ ਨਸਲ ਅੱਗੇ ਤੁਰਨੀ ਆ। ਹੁਣ ਮੈਂ ਜੰਗਲੀ ਫੁੱਲ ਤੇ ਨਹੀਂ ਰਿਹਾ, ਹੁਣ ਮੈਂ ਗੁਲਾਬ ਦਾ ਫੁੱਲ ਬਣ ਗਿਆ। ਬੰਦਾ ਆਪਣੀਆਂ ਜਿਹੜੀਆਂ ਮੁਸ਼ਕਲਾਂ ਉਹਨਾਂ ਨੂੰ ਫੇਸ ਨਹੀਂ ਕਰਨਾ ਚਾਹੁੰਦਾ, ਡਰ ਜਾਂਦਾ ਉਹਨਾਂ ਤੋਂ। ਗੁਰੂ ਸਾਹਿਬ ਸਾਨੂੰ ਸਮਝਾ ਕੇ ਗਏ ਆ, ਕਹਿੰਦੇ ਤੈਨੂੰ ਹਰ ਮੁਸ਼ਕਲ ਫੇਸ ਕਰਨੀ ਪੈਣੀ ਆ। ਜਿਹੜੀਆਂ ਕਿਸ਼ਤੀਆਂ ਵਾ ਉਹ ਕਿਨਾਰੇ ਵਾਸਤੇ ਨਹੀਂ ਬਣੀਆਂ, ਖਲੋਤੀਆਂ ਤੇ ਕਿਨਾਰੇ ਦੇ ਉੱਤੇ ਹੁੰਦੀਆਂ, ਪਰ ਉਹ ਕਿਨਾਰੇ ਵਾਸਤੇ ਨਹੀਂ ਬਣੀਆਂ। ਉਹ ਬਣੀਆਂ ਵਾ ਸਮੁੰਦਰ ਦੇ ਵਿੱਚ ਜਾਣ ਵਾਸਤੇ, ਦਰਿਆਵਾਂ ਦੇ ਵਿੱਚ ਜਾਣ ਵਾਸਤੇ, ਤੂਫਾਨਾਂ ਦਾ ਸਾਹਮਣਾ ਕਰਨ ਵਾਸਤੇ। ਕਈ ਵਾਰੀ ਡੁੱਬਦੀਆਂ ਵਾ, ਜ਼ਿਆਦਾਤਰ ਤਰਦੀਆਂ ਵਾ, ਪਰ ਇਸ ਡਰ ਨਾਲ ਕਿ ਹਾਏ ਤੂਫਾਨ ਆਜੂ, ਮੈਂ ਦਰਿਆ 'ਚ ਨਹੀਂ ਜਾਣਾ, ਉਹ ਉਸ ਚੀਜ਼ ਦੀ ਪਰਵਾਹ ਨਹੀਂ ਕਰਦੀਆਂ। ਉਹ ਕਹਿੰਦੀਆਂ ਸਾਨੂੰ ਇਹ ਫੇਸ ਕਰਨਾ ਪੈਣਾ, ਤੂਫਾਨ ਫੇਸ ਕਰਨਾ ਪੈਣਾ ਸਾਨੂੰ। ਫੇਰ ਉਹ ਦਰਿਆ 'ਚ ਨਿਕਲਦੀਆਂ ਤੇ ਜਾ ਕੇ ਆਪਣੇ ਟਿਕਾਣੇ ਲੱਗ ਜਾਂਦੀਆਂ। ਸੋ ਜਿਹੜੀ ਜ਼ਿੰਦਗੀ ਆ ਉਹ ਇਸੇ ਤਰ੍ਹਾਂ ਦੀ ਆ ਕਿ ਸਾਨੂੰ ਇੱਕ ਇੱਕ ਕਰਕੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਵਾ। ਜੋ ਜੋ ਆਪਾਂ ਮੁਸ਼ਕਲਾਂ ਦਾ ਸਾਹਮਣਾ ਕਰਦੇ ਆ, ਤਿਉਂ ਤਿਉਂ ਆਪਾਂ ਤਗੜੇ ਹੋਈ ਜਾਂਦੇ ਆ। ਜੇ ਆਪਾਂ ਮੁਸ਼ਕਲਾਂ ਆਪਣੇ ਉੱਤੇ ਨਾ ਹੰਢਾਈਆਂ ਤੇ ਆਪਾਂ ਕਹੀਏ ਸੁੱਖ ਹੀ ਸੁੱਖ ਆਈ ਜਾਣ, ਬਸ ਸੁੱਖ ਹੀ ਸੁੱਖ ਰਹਿਣ, ਮੈਨੂੰ ਕਦੀ ਬੁਖਾਰ ਨਾ ਚੜੇ, ਮੈਨੂੰ ਕਦੀ ਧੁੱਪ ਨਾ ਲੱਗੇ, ਮੈਨੂੰ ਕਦੀ ਗਰਮੀ ਨਾ ਲੱਗੇ, ਹਾਂਜੀ ਮੈਨੂੰ ਕਦੀ ਖੰਘ ਨਾ ਆਵੇ, ਮੈਨੂੰ ਕਦੀ ਬੁਖਾਰ ਨਾ ਆਵੇ। ਕੋਈ ਨਹੀਂ, ਬੁਖਾਰ ਹੋਊਗਾ ਵੀ, ਬੁਖਾਰ ਲੱਥੂਗਾ ਵੀ, ਖੰਘ ਲੱਗੂਗੀ ਵੀ, ਖੰਘ ਮੁੱਕੂਗੀ ਵੀ। ਅੱਜ ਗਰਮੀ ਆਈ ਆ, ਕੱਲ ਠੰਡ ਆਊਗੀ। ਅੱਜ ਮੀਂਹ ਪੈਣ ਡਿਆ, ਕੱਲ ਧੁੱਪ ਵੀ ਚੜੂਗੀ। ਜੇ ਧੁੱਪ ਚੜੀ ਆ, ਬਾਅਦ ਚ ਮੀਂਹ ਵੀ ਪਊਗਾ। ਇਸ ਕਰਕੇ ਇਹ ਜੋ ਦੁੱਖ ਸੁੱਖ ਆ, ਇਹਨੂੰ ਪਿੰਡੇ ਤੇ ਹੰਡਾਉਣਾ ਹੀ ਪੈਣਾ। ਅੱਜ ਕਿੰਨੀ ਗਰਮੀ ਪੈਣ ਡਈ, ਹੁਣ ਕਿੰਨੀ ਤਪਸ਼ ਆ। ਮੈਂ ਪ੍ਰਣਾਮ ਕਰਦਾ ਆਪਣੇ ਮਾਲਕ ਨੂੰ, ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਨੂੰ। ਤੁਸੀਂ ਜੋ ਸਿਖਾ ਗਏ ਸਾਨੂੰ, ਜੇ ਅਸੀਂ ਉਹਨੂੰ ਸਾਂਭ ਲਈਏ, ਸਾਡੀ ਜਿਹੜੀ ਜ਼ਿੰਦਗੀ ਉਹ ਬਹੁਤ ਸੋਹਣੀ ਹੋ ਜੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।